ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਇਸ ਵਿਚਾਰ ਚਰਚਾ ਵਿੱਚ ਅਸੀਂ 27 ਜੁਲਾਈ 2025 ਦੇ, ਹਾਂਜੀ, ਸੱਚਖੰਡ SriHarmandir Sahib ਤੋਂ ਆਏ ਮੁੱਖ ਵਾਕ ਤੇ ਗੱਲ ਕਰਾਂਗੇ।
ਹਾਂਜੀ।
ਇਹ ਬਾਣੀ ਜੈਤਸਰੀ ਰਾਗ ਵਿੱਚ ਹੈ ਤੇ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਦੀ ਰਚਨਾ ਹੈ।
ਬਿਲਕੁਲ।
ਸ੍ਰੀ GuruGranthSahib ਜੀ ਦੇ Ang 696 ਤੇ।
ਜੀ।
ਤੇ ਆਪਣਾ ਮਕਸਦ ਹੈ ਇਸ ਦੇ ਡੂੰਘੇ ਅਰਥਾਂ ਨੂੰ ਸਮਝਣਾ, ਖਾਸ ਕਰਕੇ ਨਾਮ ਦੀ ਮਹੱਤਤਾ ਤੇ ਗੁਰੂ ਦੀ ਅਗਵਾਈ ਬਾਰੇ।
ਬਿਲਕੁਲ। ਇਹ ਸ਼ਬਦ ਦੇਖੋ ਸਾਨੂੰ ਯਾਦ ਕਰਾਉਂਦਾ ਹੈ ਕਿ ਹਰੀ ਦਾ ਨਾਮ ਇੱਕ ਅਮੋਲਕ ਰਤਨ ਵਾਂਗ ਹੈ। ਆਓ ਦੇਖੀਏ ਗੁਰੂ ਸਾਹਿਬ ਕਿਵੇਂ ਸਮਝਾਉਂਦੇ ਨੇ।
ਸ਼ੁਰੂਆਤ ਬਹੁਤ ਹੀ ਪਿਆਰੀ ਹੈ। ਗੁਰੂ ਸਾਹਿਬ ਕਹਿੰਦੇ ਨੇ, ਮੇਰੇ ਹੀਅਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰੇ ਮਾਥਾ।
ਹਾਂਜੀ।
ਮਤਲਬ ਜਦੋਂ ਗੁਰੂ ਨੇ ਕਿਰਪਾ ਕੀਤੀ, ਸਿਰ ਤੇ ਹੱਥ ਰੱਖਿਆ, ਤਾਂ ਕੀਮਤੀ ਨਾਮ, ਹਾਂ, ਉਹ ਹਿਰਦੇ 'ਚ ਵਸ ਗਿਆ। ਇਹ ਗੁਰੂ ਦੀ ਕਿਰਪਾ ਦੀ ਗੱਲ ਹੈ।
ਬਿਲਕੁਲ, ਇਹ ਕਿਰਪਾ ਦੀ ਹੀ ਗੱਲ ਹੈ। ਤੇ ਇਸ ਕਿਰਪਾ ਦਾ ਫਿਰ ਨਤੀਜਾ ਕੀ ਨਿਕਲਦਾ ਹੈ?
ਹਾਂ, ਨਤੀਜਾ।
ਜਨਮ ਜਨਮ ਕੇ ਕਿਲਬਿਖ ਦੁੱਖ ਉਤਰੇ, ਗੁਰ ਨਾਮ ਦੀਓ ਰਿਣ ਲਾਥਾ। ਯਾਨੀ ਜਦੋਂ ਗੁਰੂ ਨੇ ਨਾਮ ਦਿੱਤਾ ਤਾਂ ਜਨਮਾਂ ਜਨਮਾਂ ਦੇ ਪਾਪ, ਦੁੱਖ ਸਭ ਉਤਰ ਗਏ।
ਸਭ ਉਤਰ ਗਏ।
ਤੇ ਉਹ ਕਰਮਾਂ ਦਾ ਕਰਜ਼ਾ ਸੀ, ਉਹ ਵੀ ਲਹਿ ਗਿਆ, ਰਿਣ ਲਾਥਾ।
ਇਹ ਰਿਣ ਲਾਥਾ ਵਾਲੀ ਗੱਲ ਅੱਜ ਦੇ ਜ਼ਮਾਨੇ 'ਚ, ਜਿੱਥੇ ਲੋਕ ਕਿੰਨੇ ਤਣਾਅ 'ਚ ਨੇ, ਪਿਛਲੀਆਂ ਗਲਤੀਆਂ ਦਾ ਬੋਝ ਚੁੱਕੀ ਫਿਰਦੇ ਨੇ, ਉਹਨਾਂ ਲਈ ਤਾਂ ਇਹ ਬਹੁਤ ਵੱਡਾ, ਮਤਲਬ, ਭਰੋਸਾ ਹੈ।
ਹਾਂਜੀ, ਬਿਲਕੁਲ। ਬਹੁਤ ਵੱਡਾ ਭਰੋਸਾ ਹੈ। ਤੇ ਫਿਰ ਰਹਾਉ ਦੀ ਤੁਕ ਵਿੱਚ ਮਨ ਨੂੰ ਸਿੱਧਾ ਸਮਝਾਇਆ ਹੈ।
ਹਾਂ, ਸਿੱਧਾ ਮਨ ਨੂੰ।
ਮੇਰੇ ਮਨ ਭਜ ਰਾਮ ਨਾਮ ਸਭ ਅਰਥਾ।
ਅੱਛਾ।
ਗੁਰ ਪੂਰੇ ਹਰ ਨਾਮ ਦ੍ਰਿੜਾਇਆ, ਬਿਨ ਨਾਵੇ ਜੀਵਨ ਵਿਅਰਥਾ। ਸਾਫ਼ ਕਹਿ ਦਿੱਤਾ ਕਿ ਹੇ ਮੇਰੇ ਮਨ, ਰਾਮ ਨਾਮ ਜਪ, ਸਾਰੇ ਪਦਾਰਥ, ਸਾਰੇ ਮਨੋਰਥ ਇਸੇ 'ਚ ਨੇ।
ਸਭ ਅਰਥ ਇਸੇ ਵਿੱਚ ਨੇ।
ਹਾਂ, ਤੇ ਪੂਰੇ ਗੁਰੂ ਨੇ ਇਹ ਗੱਲ ਪੱਕੀ ਕਰ ਦਿੱਤੀ ਕਿ ਨਾਮ ਤੋਂ ਬਿਨਾਂ ਇਹ ਜੀਵਨ ਵਿਅਰਥ ਹੈ, ਬੇਕਾਰ ਹੈ।
ਯਾਨੀ ਜ਼ਿੰਦਗੀ ਦਾ ਕੋਈ ਫਾਇਦਾ ਨਹੀਂ ਜੇ ਨਾਮ ਨਹੀਂ।
ਕੋਈ ਫਾਇਦਾ ਨਹੀਂ। ਤੇ ਇਸ ਦੇ ਉਲਟ ਜਿਹੜੇ ਗੁਰੂ ਦੀ ਨਹੀਂ ਸੁਣਦੇ, ਉਹਨਾਂ ਬਾਰੇ ਵੀ ਦੱਸਿਆ।
ਹਾਂ, ਮਨਮੁਖਾਂ ਬਾਰੇ।
ਹਾਂਜੀ, ਮਨਮੁਖ। ਬਿਨ ਗੁਰ ਮੂੜ ਪਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਫਾਥਾ। ਗੁਰੂ ਤੋਂ ਬਿਨਾਂ ਉਹ ਵਿਚਾਰੇ ਅਗਿਆਨੀ, ਮੂਰਖ ਹੀ ਰਹਿੰਦੇ ਨੇ ਤੇ ਹਮੇਸ਼ਾ ਮਾਇਆ ਦੇ ਮੋਹ ਵਿੱਚ ਫਸੇ ਰਹਿੰਦੇ ਨੇ।
ਨਿਤ ਫਾਥਾ।
ਹਾਂ, ਨਿਤ ਫਾਥਾ। ਤਿਨ ਸਾਧੂ ਚਰਨ ਨ ਸੇਵੇ ਕਬਹੂ, ਤਿਨ ਸਭ ਜਨਮ ਅਕਾਥਾ। ਉਹਨਾਂ ਨੇ ਕਦੇ ਗੁਰੂ ਦੀ ਸੰਗਤ ਨਹੀਂ ਕੀਤੀ, ਗੁਰੂ ਦੇ ਕਹੇ ਤੇ ਨਹੀਂ ਚੱਲੇ।
ਤੇ ਉਹਨਾਂ ਦਾ ਜਨਮ
ਬਸ ਵਿਅਰਥ ਗਿਆ। ਅਕਾਥਾ ਯਾਨੀ ਬਿਨਾਂ ਕਿਸੇ ਅਸਲ ਕਮਾਈ ਦੇ। ਅੱਜਕੱਲ ਦੀ ਦੁਨਿਆਵੀ ਭਟਕਣਾ, ਪਦਾਰਥਾਂ ਪਿੱਛੇ ਦੌੜ, ਉਹ ਇਹੀ ਤਾਂ ਹੈ।
ਸਹੀ ਗੱਲ। ਫਿਰ ਗੁਰਮੁਖਾਂ ਦੀ ਗੱਲ ਵੀ ਆਉਂਦੀ ਹੈ।
ਹਾਂਜੀ।
ਉਹਨਾਂ ਦੀ ਅਵਸਥਾ ਕਿਵੇਂ ਬਿਆਨ ਕੀਤੀ ਹੈ?
ਹਾਂ, ਗੁਰਮੁਖਾਂ ਲਈ ਬੜਾ ਉਤਸ਼ਾਹ ਹੈ। ਜਿਨ ਸਾਧੂ ਚਰਨ ਸਾਧ ਪਗ ਸੇਵੇ, ਤਿਨ ਸਫਲਿਓ ਜਨਮ ਸਨਾਥਾ।
ਵਾਹ।
ਜਿਨ੍ਹਾਂ ਨੇ ਗੁਰੂ ਦੇ ਚਰਨ ਸੇਵੇ, ਯਾਨੀ ਗੁਰੂ ਦੀ ਸਿੱਖਿਆ ਕਮਾਈ, ਉਹਨਾਂ ਦਾ ਜਨਮ ਸਫਲ ਹੋ ਗਿਆ, ਉਹ ਮਾਲਿਕ ਵਾਲੇ ਬਣ ਗਏ, ਸਨਾਠਾ।
ਉਹਨਾਂ ਨੂੰ ਆਸਰਾ ਮਿਲ ਗਿਆ।
ਬਿਲਕੁਲ। ਤੇ ਫਿਰ ਦੇਖੋ, ਇਸ ਉੱਚੀ ਅਵਸਥਾ ਤੇ ਪਹੁੰਚ ਕੇ ਵੀ ਨਿਮਰਤਾ ਅਰਦਾਸ ਕਰਦੇ ਨੇ।
ਹਾਂਜੀ।
ਮੋ ਕੋ ਕੀਜੈ ਦਾਸ ਦਾਸ ਦਾਸਨ ਕੋ ਹਰ ਦਇਆ ਧਾਰ ਜਗਨਨਾਥਾ।
ਹੇ ਪ੍ਰਭੂ, ਹੇ ਜਗਤ ਦੇ ਨਾਥ, ਦਇਆ ਕਰਕੇ ਮੈਨੂੰ ਆਪਣੇ ਦਾਸਾਂ ਦੇ ਦਾਸਾਂ ਦਾ ਵੀ ਦਾਸ ਬਣਾ ਲੈ।
ਕਿੰਨੀ ਨਿਮਰਤਾ ਹੈ! ਤੇ ਅਖੀਰ ਵਿੱਚ ਉਹ ਬੇਨਤੀ ਤਾਂ ਬਹੁਤ ਹੀ ਦਿਲ ਨੂੰ ਛੂੰਹਦੀ ਹੈ।
ਹਾਂ, ਬਿਲਕੁਲ।
ਹਮ ਅੰਧੁਲੇ ਗਿਆਨਹੀਨ ਅਗਿਆਨੀ, ਕਿਉ ਚਾਲਹਾਂ ਮਾਰਗ ਪੰਥਾ। ਅਸੀਂ ਤਾਂ ਅੰਨ੍ਹੇ ਹਾਂ, ਗਿਆਨ ਤੋਂ ਸੱਖਣੇ ਹਾਂ, ਅਗਿਆਨੀ ਹਾਂ, ਅਸੀਂ ਸਹੀ ਰਸਤੇ ਤੇ ਕਿਵੇਂ ਚੱਲੀਏ?
ਹਾਂ, ਸਵਾਲ ਪੁੱਛਿਆ ਹੈ ਤੇ ਜਵਾਬ ਵੀ ਨਾਲ ਹੀ ਅਰਦਾਸ ਦੇ ਰੂਪ ਵਿੱਚ।
ਅੱਛਾ।
ਹਮ ਅੰਧੁਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚਲਹਿ ਮਿਲੰਥਾ। ਹੇ ਗੁਰੂ, ਸਾਨੂੰ ਅੰਨ੍ਹਿਆਂ ਨੂੰ ਆਪਣਾ ਪੱਲਾ ਫੜਾ, ਆਪਣਾ ਅੰਚਲ ਦੇ।
ਹਾਂ, ਗੁਰੂ ਦਾ ਪੱਲਾ।
ਤਾਂ ਜੋ ਹੇ ਨਾਨਕ, ਅਸੀਂ ਤੇਰੇ ਨਾਲ ਮਿਲ ਕੇ, ਤੇਰੇ ਪਿੱਛੇ ਲੱਗ ਕੇ ਸਹੀ ਰਸਤੇ ਤੇ ਚੱਲ ਸਕੀਏ।
ਵਾਹ।
ਤੇ ਅੱਜ ਦੇ ਸਮੇਂ 'ਚ ਜਿੱਥੇ ਚਾਰੇ ਪਾਸੇ ਇੰਨੀ ਬੇਚੈਨੀ ਹੈ, ਅਨਿਸ਼ਚਿਤਤਾ ਹੈ, ਕਈ ਤਰ੍ਹਾਂ ਦੀਆਂ ਚੁਣੌਤੀਆਂ ਨੇ, ਉੱਥੇ ਸ੍ਰੀ GuruGranthSahib ਜੀ ਦੀ ਇਹ ਅਗਵਾਈ, ਇਹ ਗੁਰ ਅੰਚਲ, ਇਹੀ ਸਾਨੂੰ ਸਹੀ ਰਾਹ ਦਿਖਾ ਸਕਦੀ ਹੈ।
ਹਾਂਜੀ, ਬਹੁਤ ਨੇ।
ਇਹੀ ਅਸਲ ਸਹਾਰਾ ਹੈ।
ਤਾਂ ਫਿਰ ਇਸ ਸਾਰੇ ਸ਼ਬਦ ਦਾ ਮੁੱਖ ਸੰਦੇਸ਼ ਇਹੀ ਹੋਇਆ ਕਿ ਜ਼ਿੰਦਗੀ 'ਚ ਕਾਮਯਾਬੀ, ਸ਼ਾਂਤੀ ਤੇ ਪਿਛਲੇ ਬੋਝਾਂ ਤੋਂ ਛੁਟਕਾਰਾ ਪਾਉਣ ਲਈ ਗੁਰੂ ਦੀ ਕਿਰਪਾ ਚਾਹੀਦੀ ਹੈ।
ਹਾਂਜੀ।
ਨਾਮ ਸਿਮਰਨਾ ਪਵੇਗਾ ਤੇ ਗੁਰੂ ਦੇ ਦੱਸੇ ਰਾਹ ਤੇ ਚੱਲਣਾ ਪਵੇਗਾ।
ਬਿਲਕੁਲ। ਗੁਰੂ ਤੋਂ ਬਿਨਾਂ ਤਾਂ ਬਸ ਭਟਕਣਾ ਹੀ ਭਟਕਣਾ ਹੈ, ਜੀਵਨ ਵਿਰਥਾ ਹੈ। ਤੇ ਸੋਚਣ ਵਾਲੀ ਗੱਲ ਫਿਰ ਇਹ ਬਣਦੀ ਹੈ ਕਿ ਜੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਨਾਮ ਤੋਂ ਬਿਨਾਂ ਜੀਵਨ ਵਿਰਥਾ ਹੈ ਤੇ ਗੁਰ ਅੰਚਲ ਦੀ ਲੋੜ ਹੈ, ਤਾਂ ਅਸੀਂ ਆਪਣੀ ਰੋਜ਼ ਦੀ ਜ਼ਿੰਦਗੀ ਵਿੱਚ ਇਸ ਭੱਜ-ਦੌੜ ਵਿੱਚ ਉਹ ਕਿਹੜਾ ਇੱਕ ਛੋਟਾ ਜਿਹਾ ਕਦਮ ਚੁੱਕ ਸਕਦੇ ਹਾਂ ਜਿਸ ਨਾਲ ਅਸੀਂ ਨਾਮ ਨਾਲ ਤੇ ਗੁਰੂ ਦੀ ਸਿੱਖਿਆ ਨਾਲ ਉਸ ਅੰਚਲ ਨਾਲ ਜੁੜ ਸਕੀਏ?
ਹਾਂਜੀ। ਬਹੁਤ ਵਧੀਆ ਨੁਕਤਾ ਹੈ ਸੋਚਣ ਲਈ। ਆਪ ਸਭ ਦਾ ਦਿਨ ਬਹੁਤ ਵਧੀਆ ਅਤੇ ਬਰਕਤਾਂ ਭਰਿਆ ਹੋਵੇ ਜੀ। ਇਸ ਵਿਚਾਰ ਚਰਚਾ ਦੌਰਾਨ ਜਾਂ ਗੁਰਬਾਣੀ ਦੇ ਉਚਾਰਨ ਵਿੱਚ ਜੇ ਕੋਈ ਭੁੱਲ ਹੋ ਗਈ ਹੋਵੇ ਤਾਂ ਅਣਜਾਣ ਬੱਚਾ ਸਮਝ ਕੇ ਮਾਫ਼ ਕਰਨਾ ਜੀ।
ਹਾਂਜੀ, ਖਿਮਾ ਦੇ ਜਾਚਕ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।